Mamdot ਸਰਹੱਦੀ ਖੇਤਰ ਦੇ ਨਜ਼ਦੀਕ ਪਿੰਡ ਗਜਨੀਵਾਲਾ ਦੇ ਕਿਸਾਨਾਂ ਦਾ ਖੇਤੀ ਕਰਨਾ ਇੱਕ ਵੱਡਾ ਚੈਲੰਜ ਬਣਿਆ ਹੈ। ਬੜੇ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਦਰਿਆ ਤੋਂ ਪਾਰ ਖੇਤੀ ਕਰਦੇ ਆ ਰਹੇ ਨੇ, ਕਿਉਂਕਿ ਮੁਸ਼ਕਲਾਂ ਨੇ, ਕਿਸਾਨਾਂ ਦੀ ਜ਼ਮੀਨ ਹੀ ਦਰਿਆ ਤੋਂ ਪਾਰ ਹੈ। ਛੋਟੇ ਛੋਟੇ ਕਿਸਾਨ ਨੇ, ਦੋ ਤੋਂ ਪੰਜ ਏਕੜ ਦੀ ਖੇਤੀ ਜਿਹੜੇ ਕਿਸਾਨ ਉਧਰ ਕਰ ਰਹੇ ਨੇ। ਕੁਝ ਕਿਸਾਨ ਵੱਡੇ ਵੀ ਨੇ, ਲੇਕਿਨ ਮੁਸ਼ਕਲ ਬੜੀ ਵੱਡੀ ਇਹਨਾਂ ਕਿਸਾਨਾਂ ਵਾਸਤੇ, ਇੱਕ ਬੜਾ ਵੱਡਾ ਚੈਲੰਜ ਹੈ, ਕਿਉਂਕਿ ਕਿਸੇ ਟਾਈਮ ਵੀ ਇਹਨਾਂ ਨਾਲ ਹਾਦਸਾ ਵਾਪਰ ਸਕਦਾ। ਖਾਸ ਕਰਕੇ ਜਦੋਂ ਇਹ ਜੁਲਾਈ ਦੇ ਦਿਨ ਆਉਂਦੇ ਨੇ, ਜਦੋਂ ਮੌਨਸੂਨ ਆ ਜਾਂਦੀ ਹੈ, ਉਦੋਂ ਸਤ ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਕਿਸਾਨਾਂ ਨੂੰ ਰੋਜ਼ਾਨਾ ਬੇੜੇ ਦੇ ਵਿੱਚੋਂ ਟਰੈਕਟਰ ਨੂੰ ਲਿਜਾਣਾ ਲਿਆਉਣਾ ਬੜਾ ਔਖਾ। ਇਸ ਕਰਕੇ ਕਿਸਾਨ ਜਿਹੜੇ ਆਪਣੇ ਟਰੈਕਟਰ ਨੇ ਉਹ ਦਰਿਆ ਤੋਂ ਪਾਰ ਹੀ ਛੱਡ ਦਿੰਦੇ ਨੇ। ਪਰ ਅਚਾਨਕ ਪਾਣੀ ਵਧਣ ਦੇ ਕਾਰਨ ਕਿਸਾਨਾਂ ਨੂੰ ਡਰ ਹੈ ਵੀ ਸਾਡੇ ਜਿਹੜੇ ਟਰੈਕਟਰ ਆ ਜਾਂ ਸਾਡੀਆਂ ਮੋਟਰਾਂ ਉਹ ਨਾ ਰੁੜ ਜਾਣ, ਤੇ ਕਿਸਾਨ ਬੇੜੇ ਰਾਹੀਂ ਹੁਣ ਆਪਣੇ ਟਰੈਕਟਰ ਅੱਜ ਵਾਪਸ ਲਿਆ ਰਹੇ ਸੀ। ਲਗਭਗ ਕਿਸਾਨਾਂ ਨੇ ਦੱਸਿਆ ਵੀ ਜਿਹੜਾ ਸਾਨੂੰ ਇੱਕ ਡੇਢ ਕਿਲੋਮੀਟਰ ਵਹਾਅ ਤੋਂ ਉੱਪਰ ਬੇੜੇ ਨੂੰ ਲਿਜਾਂਦੇ ਔਰ ਫਿਰ ਵੀ ਪਾਣੀ ਦਾ ਵਹਾਅ ਇੰਨਾ ਤੇਜ਼ ਹੋਣ ਕਰਕੇ ਉਹ ਆਪਣੀ ਮੰਜ਼ਿਲ ਤੱਕ ਬੜੀ ਮੁਸ਼ਕਲ ਉਹ ਪਹੁੰਚ ਰਹੇ ਨੇ। ਔਰ ਬੜਾ ਵੱਡਾ ਚੈਲੰਜ ਸੀ ਅੱਜ ਇਹ ਗਜਨੀ ਵਾਲੇ ਦੇ ਕਿਸਾਨ, ਜਿਨ੍ਹਾਂ ਦੀ ਢਾਈ ਹਜ਼ਾਰ ਏਕੜ ਤੋਂ ਵੱਧ ਜਿਹੜੀ ਜ਼ਮੀਨ ਉਧਰ। ਇਹ ਕਿਸਾਨਾਂ ਨੇ ਦੱਸਿਆ ਵੀ ਵੀਹ ਤੋਂ ਪੱਚੀ ਟਰੈਕਟਰ ਨੇ ਜਿਹੜੇ ਸਾਡੇ ਉਹ ਦਰਿਆ ਤੋਂ ਪਾਰ ਨੇ ਤੇ ਉਹਨਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਇੱਕ ਜਾਂ ਦੋ ਗੇੜੇ ਕਿਸਾਨ ਰੋਜ਼ਾਨਾ ਲਾ ਰਹੇ ਨੇ। ਪਰ ਇੱਕ ਬੜਾ ਵੱਡਾ ਚੈਲੰਜ ਹੈ, ਜਾਨ ਦਾ ਜੋਖਮ ਹੈ, ਕੋਈ ਵੀ ਵੱਡਾ ਜਾਨੀ ਹਾਦਸਾ ਹੋ ਸਕਦਾ। ਕਿਸਾਨਾਂ ਨੇ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਤੋਂ ਇਹ ਮੰਗ ਕੀਤੀ ਕਿ ਇਸ ਜਗ੍ਹਾ ਤੋਂ, ਪਿੰਡ ਗਜਨੀਵਾਲਾ ਤੋਂ ਦਰਿਆ ਦੇ ਪਾਰ ਤੱਕ, ਜਿੱਥੇ ਤੱਕ ਉਹਨਾਂ ਦੀ ਜ਼ਮੀਨਾਂ ਨੇ, ਇੱਕ ਉਹਨਾਂ ਨੂੰ ਪੁਲ ਪਾ ਕੇ ਦਿੱਤਾ ਜਾਵੇ, ਕਿਉਂਕਿ ਅਸੀਂ ਜੇ ਖੇਤੀ ਕਿਸਾਨ ਕਰੇ ਕਰ ਰਹੇ ਹਾਂ ਤੇ ਉਹ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਲਈ ਕਰ ਰਹੇ ਹਾਂ। ਸੋ ਇੱਕ ਇਹਦੇ ਵਿੱਚ ਹੋਰ ਵੱਡਾ ਚੈਲੰਜ ਹੈ, ਕਿਸਾਨਾਂ ਨੇ ਬੇੜਾ ਤਾਂ ਪਾਰ ਲਾ ਲਿਆ।